Ravneet Bittu ਵਾਲੇ ਮਾਮਲੇ ਦੀ, ਜਿਹੜੀ ਇੱਕ ਪਾਸੇ ਤਸਵੀਰ ਜਿਹੜੀ ਹੈ ਤੁਸੀਂ ਦੇਖ ਰਹੇ ਹੋ, ਇੱਕ ਕੱਲ੍ਹ ਦੀ ਤਸਵੀਰ ਹੈ ਜਿਹਦੇ ਵਿੱਚ ਜਦੋਂ ਸੰਸਦ ਦੇ ਬਾਹਰ ਕਾਂਗਰਸ ਦੇ ਸਾਂਸਦ ਬੈਠੇ ਹੋਏ ਸੀ ਤਾਂ ਉੱਥੋਂ ਰਵਨੀਤ ਬਿੱਟੂ ਲੰਘਦੇ ਨੇ ਤਾਂ ਰਾਹੁਲ ਗਾਂਧੀ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਮੇਰਾ ਗੱਦਾਰ ਦੋਸਤ ਆ ਗਿਆ, welcome ਮਾਈ ਟ੍ਰੇਟਰ ਫਰੈਂਡ, ਤੇ ਨਾਲ ਹੀ ਉਹਨੂੰ ਕਹਿੰਦੇ ਨੇ ਕਿ ਤੁਸੀਂ ਇੱਕ ਦਿਨ ਵਾਪਸ ਆਓਗੇ, ਤੇ ਅੱਗੋਂ ਰਵਨੀਤ ਬਿੱਟੂ ਕਹਿੰਦੇ ਨੇ ਕਿ ਤੁਸੀਂ ਦੇਸ਼ ਦੇ ਦੁਸ਼ਮਣ ਹੋ। ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਮੁੱਦਾ ਸੰਸਦ ਵਿੱਚ ਚੁੱਕ ਲਿਆ ਗਿਆ। ਉਹਨਾਂ ਨੇ ਸਿੱਧਾ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਸ਼ਾਤਰ ਦਿਮਾਗ ਵਾਲੇ ਨੇ ਸਿੱਖਾਂ ਦਾ ਅਪਮਾਨ ਕੀਤਾ। ਸਿੱਧੇ ਤੌਰ ਦੇ ਉੱਪਰ ਉਹਨਾਂ ਨੇ ਕਿਹਾ ਕਿ ਇੱਕ ਸਿੱਖ ਸਾਂਸਦ ਨੂੰ ਗੱਦਾਰ ਆਖਿਆ ਗਿਆ ਕਾਂਗਰਸ ਦੇ, ਜਿਸਨੇ ਯੁਵਰਾਜ ਕਹਿ ਕੇ ਵਰਤਦੇ ਨੇ ਸ਼ਬਦ। ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਕਾਂਗਰਸ ਛੱਡ ਕੇ ਹੋਰ ਪਾਰਟੀਆਂ 'ਚ ਗਏ ਨੇ, ਪਰ ਰਵਨੀਤ ਬਿੱਟੂ ਨੂੰ ਇਸ ਕਰਕੇ ਕਿਹਾ ਕਿਉਂਕਿ ਉਹ ਸਿੱਖ ਹੈ। ਉਹਨਾਂ ਨੇ ਕਿਹਾ ਕਿ ਅਸੀਂ ਧਰਮ ਦਾ ਅਪਮਾਨ ਜਿਹੜਾ ਹੈ ਉਹ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਕਿ ਮੇਰੇ ਦੇਸ਼ ਦੇ ਕਿਸੇ ਸ਼ਖਸ ਨੂੰ ਕੋਈ ਗੱਦਾਰ ਕਹੇ ਵੀ ਸਿਰਫ ਇਸ ਕਰਕੇ ਕਿਉਂਕਿ ਉਸਨੇ ਆਪਣੀ ਵਿਚਾਰਧਾਰਾ ਬਦਲ ਲਈ। ਉਹਨਾਂ ਨੇ ਕਿਹਾ ਕਿ ਉਹ ਪਰਿਵਾਰ ਹੈ ਜਿਸ ਨੇ ਕੌਮ ਲਈ ਸ਼ਹੀਦੀ ਦਿੱਤੀ ਤੇ ਉਹਨਾਂ ਨੂੰ ਅੱਜ ਗੱਦਾਰ ਕਹਿ ਕੇ ਰਾਹੁਲ ਗਾਂਧੀ ਨੇ ਸਿੱਖਾਂ ਦਾ ਅਪਮਾਨ ਕੀਤਾ। ਤਾਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਵੱਲੋਂ ਰਾਜ ਸਭਾ ਦੇ ਵਿੱਚ ਜਦੋਂ ਕਿ ਉਹਨਾਂ ਦਾ ਭਾਸ਼ਣ ਸੀਗਾ ਟ੍ਰੇਡ ਡੀਲ ਨੂੰ ਲੈ ਕੇ, ਕਾਂਗਰਸ ਦੇ ਉੱਪਰ ਨਿਸ਼ਾਨਾ ਸਾਧਦੇ ਹੋਏ ਕਿਵੇਂ ਬੋਲੇ ਨੇ ਉਹਦੀ ਗੱਲ ਕਰਾਂਗੇ। ਪਹਿਲਾਂ ਤੁਹਾਨੂੰ ਕੱਲ੍ਹ ਵਾਲਾ ਬਿਆਨ ਇੱਕ ਵਾਰ ਤਾਜ਼ਾ ਕਰਾ ਦਿੰਦੇ ਹਾਂ। ਕੱਲ੍ਹ ਜੋ ਬਹਿਸ ਹੋਈ ਸੀ ਜਦੋਂ ਰਾਹੁਲ ਗਾਂਧੀ ਕਹਿੰਦੇ ਨੇ ਕਿ ਆ ਗਿਆ ਮੇਰਾ ਗੱਦਾਰ ਦੋਸਤ, ਤੇ ਫਿਰ ਉਹਨੂੰ ਕਹਿੰਦੇ ਨੇ ਕਿ ਕੋਈ ਨਾ ਤੂੰ ਇੱਕ ਦਿਨ ਮੇਰੇ ਕੋਲ ਮੁੜੇਗਾ, ਤੂੰ ਆਏਗਾ ਵਾਪਸ ਹੀ ਇੱਧਰ ਹੀ ਆਏਗਾ, ਤੇ ਰਵਨੀਤ ਬਿੱਟੂ ਹੱਥ ਨਹੀਂ ਮਿਲਾਉਂਦੇ ਤੇ ਕਹਿ ਦਿੰਦੇ ਨੇ ਕਿ ਤੁਸੀਂ ਦੇਸ਼ ਦੇ ਦੁਸ਼ਮਣ ਹੋ। ਫਿਰ ਕਿਵੇਂ ਅੱਜ ਪ੍ਰਧਾਨ ਮੰਤਰੀ ਦੇ ਵੱਲੋਂ ਇਸ ਮੁੱਦੇ ਨੂੰ ਕਿਹਾ ਗਿਆ ਕਿ ਰਵਨੀਤ ਬਿੱਟੂ ਸਿੱਖ ਹੈ, ਇਸ ਕਰਕੇ ਹੀ ਇਹ ਸਭ ਕੁਝ ਕੀਤਾ ਗਿਆ, ਨਹੀਂ ਤਾਂ ਹੋਰ ਬੜੇ ਸਾਰੇ ਲੋਕਾਂ ਨੇ ਕਾਂਗਰਸ ਛੱਡੀ ਹੈ, ਉਹਨਾਂ ਨੂੰ ਤਾਂ ਕਦੇ ਗੱਦਾਰ ਕਿਹਾ ਨਹੀਂ।
माननीय सभापति जी, कल जो घटना घटी, इसी सदन के एक माननीय सांसद कांग्रेस के शातिर दिमाग जिनका है, ऐसे युवराज ने उनको गद्दार कह दिया। अहंकार कितनी सातवें आसमान पर पहुंच चुका है इनका। और कांग्रेस को छोड़कर के कितने ही लोग निकले हैं, कांग्रेस के कितने टुकड़े हुए हैं, कई लोग दूसरे दलों में गए हैं, लेकिन औरों को तो किसी को गद्दार नहीं कहा उन्होंने। लेकिन कल सांसद को गद्दार इसलिए कहा क्योंकि वो सिख थे। ये सिखों का अपमान था, ये गुरुओं का अपमान था। और कांग्रेस के अंदर जो कूट कूट करके सिखों के प्रति नफरत भरी पड़ी है ना, उसका वो अभिव्यक्ति थी। और इसी सदन के माननीय सांसद है वो, और उनको जरा भी दर्द नहीं, वरना आज खड़े होकर के कह सकते थे कि कल जो हुआ इसी संसद की गरिमा के अनुरूप नहीं था, हमें खेद है। एक शब्द तो बोल लेते, लेकिन सिखों के प्रति उनके मन में जो नफरत भरी पड़ी है, और इसी के कारण उन्होंने कल, और जिसका परिवार देश के लिए शहादत देने वाला परिवार के वो सदस्य है, उन्होंने अपने राजनीतिक विचारों में परिवर्तन किया, इसलिए गद्दार हो गए। और ये गद्दार शब्द छोटा नहीं है। मेरे देशवासी को कोई गद्दार कहे, ये कैसे देश सहन करेगा? और वो भी एक सिख है इसलिए गद्दार कहना बहुत दुर्भाग्य की बात है। और ऐसे लोग कांग्रेस को नहीं डुबाएंगे तो क्या करेंगे?
ਤਾਂ ਪ੍ਰਧਾਨ ਮੰਤਰੀ ਕਹਿ ਰਹੇ ਨੇ ਕਿ ਬੜੇ ਸਾਰੇ ਲੋਕ ਕਾਂਗਰਸ ਛੱਡ ਕੇ ਗਏ ਨੇ, ਬਹੁਤ ਵੱਡੀ ਗਿਣਤੀ ਹੈ, ਪਰ ਸਿਰਫ ਬਿੱਟੂ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਗਿਆ, ਇਹ ਉਹਨਾਂ ਨੇ ਸਵਾਲ ਚੁੱਕਿਆ। ਉਹਨਾਂ ਨੇ ਕਿਹਾ ਕਿ ਇਹ ਦਿਖਾਉਂਦਾ ਕਿ ਕਾਂਗਰਸ ਜਿਹੜੀ ਹੈ ਉਸ ਦੀ ਮਾਨਸਿਕਤਾ ਸਿੱਖ ਵਿਰੋਧੀ ਹੈ ਤੇ ਅੱਜ ਵੀ ਜਿਹੜੀ ਹੈ ਉਸੇ ਦੇ ਉੱਪਰ ਉਹ ਕੰਮ ਕਰਦੇ ਨੇ। ਇਹ ਜਿਹੜਾ ਪ੍ਰਧਾਨ ਮੰਤਰੀ ਦਾ ਬਿਆਨ ਬਹੁਤ ਅਹਿਮ ਹੋ ਜਾਂਦਾ ਹੈ, ਕਿਉਂਕਿ ਕੱਲ ਜੋ ਹੋਇਆ ਸੀ ਉਹ ਸੰਸਦ ਦੇ ਅੰਦਰ ਨਹੀਂ ਸੀ ਹੋਇਆ, ਉਹ ਬਾਹਰ ਹੋਇਆ ਸੀ ਤੇ ਅੱਜ ਸੰਸਦ ਦੇ ਅੰਦਰ ਇਸ ਮੁੱਦੇ ਨੂੰ ਪ੍ਰਧਾਨ ਮੰਤਰੀ ਵੱਲੋਂ ਚੁੱਕਿਆ ਜਾਣਾ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਜਦੋਂ ਉਹ ਕਹਿੰਦੇ ਨੇ ਕਿ ਕਾਂਗਰਸ ਜਿਹੜੀ ਹੈ ਉਹ ਸਿੱਖਾਂ ਦੀ ਦੁਸ਼ਮਣ ਹੈਗੀ ਹੈ ਜਾਂ ਸਿੱਖਾਂ ਦੀ ਕਾਤਲ ਹੈਗੀ ਹੈ ਤੇ ਉਹ ਸਿੱਖ ਵਿਰੋਧੀ ਮਾਨਸਿਕਤਾ ਉਹਨਾਂ ਦੀ ਹੈਗੀ ਹੈ। ਇਹ ਆਪਣੇ ਆਪ 'ਚ ਕਈ ਸਾਰੇ ਸਵਾਲ ਜਿਹੜੇ ਨੇ ਉਹ ਖੜੇ ਕਰਦੀ ਹੈ।
ਤਾਂ ਕਈ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਕੀ ਭਾਜਪਾ ਰਵਨੀਤ ਬਿੱਟੂ ਦੇ ਜ਼ਰੀਏ ਪੰਜਾਬ ਦੇ ਵਿੱਚ ਇੱਕ ਤਰੀਕੇ ਦੀ ਐਂਟਰੀ ਲੈ ਰਹੀ ਹੈ? ਕੀ ਇੱਕ ਸਿੱਖ ਸਾਂਸਦ ਦੇ ਜ਼ਰੀਏ ਪੰਜਾਬ ਦੇ ਸੈਂਟੀਮੈਂਟ ਨੂੰ ਭਾਜਪਾ ਟੁੰਬ ਸਕੇਗੀ? ਕੀ ਭਾਜਪਾ ਪੰਜਾਬੀਆਂ ਦਾ ਦਿਲ ਜਿੱਤ ਸਕੇਗੀ? ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨੇ ਇਹ ਮੁੱਦਾ ਸੰਸਦ ਦੇ ਵਿੱਚ ਆ ਚੁੱਕਿਆ ਕਿ ਇੱਕ ਸਿੱਖ ਦਾ ਅਪਮਾਨ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ, ਇੰਨੀ ਵੱਡੀ ਗੱਲ ਪ੍ਰਧਾਨ ਮੰਤਰੀ ਵੱਲੋਂ ਕਹੀ ਜਾਣੀ, ਉਹ ਵੀ ਉਸ ਪ੍ਰਕਿਰਿਆ ਦੀ, ਉਸ ਸਾਰੀ ਗੱਲਬਾਤ ਦੀ ਜਿਹੜੀ ਸੰਸਦ ਦੇ ਅੰਦਰ ਨਹੀਂ ਸੀ ਹੋਈ, ਪ੍ਰਧਾਨ ਮੰਤਰੀ ਵੱਲੋਂ ਸੰਸਦ ਦੇ ਅੰਦਰ ਇਸ ਮੁੱਦੇ ਨੂੰ ਲੈ ਕੇ ਆਉਣਾ, ਇਹ ਆਪਣੇ ਆਪ 'ਚ ਬਹੁਤ ਅਹਿਮ ਹੋ ਜਾਂਦਾ। ਤਾਂ ਇਹ ਬਿਆਨ ਪੰਜਾਬ ਲਈ ਕਿੰਨਾ ਅਹਿਮ ਹੈਗਾ, ਪੰਜਾਬ ਦੀ ਸਿਆਸਤ ਦੇ ਵਿੱਚ ਕਿੰਨਾ ਰੈਲੇਵੈਂਟ ਹੁੰਦਾ ਹੈ, ਗੱਲਬਾਤ ਕਰਦੇ ਹਾਂ। ਮੇਰੇ ਸਹਿਯੋਗੀ ਰਵਿੰਦਰ ਮੀਤ ਸਾਡੇ ਨਾਲ ਨਿਊਜ਼ ਰੂਮ ਤੋਂ ਲਾਈਵ ਜੁੜ ਰਹੇ ਨੇ। ਰਵਿੰਦਰ, ਇਹ ਪ੍ਰਧਾਨ ਮੰਤਰੀ ਦੇ ਵੱਲੋਂ ਇਸ ਤਰੀਕੇ ਦਾ ਬਿਆਨ ਦੇਣਾ ਸੰਸਦ ਦੇ ਅੰਦਰ ਤੇ ਕਹਿਣਾ ਕਿ ਕਾਂਗਰਸ ਨੇ ਸਿੱਖਾਂ ਦਾ ਅਪਮਾਨ ਕੀਤਾ, ਰਵਨੀਤ ਬਿੱਟੂ ਦਾ ਨਹੀਂ, ਤੇ ਇਹ ਕਹਿਣਾ ਕਿ ਬੜੇ ਸਾਰੇ ਲੋਕ ਛੱਡ ਕੇ ਗਏ ਪਰ ਬਿੱਟੂ ਨੂੰ ਇਸ ਕਰਕੇ ਨਿਸ਼ਾਨਾ ਬਣਾਇਆ ਕਿ ਉਹ ਸਿੱਖ ਹੈਗੇ ਆ, ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਕਿੱਡਾ ਵੱਡਾ ਧਮਾਕਾ ਇਸ ਨੂੰ ਮੰਨਦੇ ਹੋ ਤੁਸੀਂ?
ਦੇਖੋ, 2027 ਦੇ ਇਲੈਕਸ਼ਨ ਤੋਂ ਪਹਿਲਾਂ ਬੀਜੇਪੀ ਦਾ ਇਹ ਮੂਵ ਜਿਹੜਾ ਹੈਗਾ ਸਿੱਖ ਪੋਲਿਟਿਕਸ ਨੂੰ ਟੱਚ ਕਰਦਾ, ਸਿੱਖ ਪੋਲਿਟਿਕਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਇੱਕ ਤਰੀਕੇ ਨਾਲ ਕਹਿ ਲਓ ਕਿ ਪ੍ਰਧਾਨ ਮੰਤਰੀ ਵੱਲੋਂ ਕੀਤੀ ਗਈ ਹੈ, ਕਿਉਂਕਿ ਪੰਜਾਬ ਦੇ ਜਿਹੜੇ ਇੱਕ ਵੱਡੇ ਲੀਡਰ ਮੰਨੇ ਜਾਂਦੇ ਨੇ ਰਵਨੀਤ ਬਿੱਟੂ, ਉਹਨਾਂ ਨਾਲ ਜੋ ਜਿਸ ਤਰੀਕੇ ਨਾਲ ਕੱਲ ਇਨਸੀਡੈਂਟ ਹੋਇਆ, ਰਾਹੁਲ ਗਾਂਧੀ ਵੱਲੋਂ ਜੋ ਗੱਦਾਰ ਸ਼ਬਦ ਉਹਨਾਂ ਲਈ ਇਸਤੇਮਾਲ ਕੀਤਾ ਗਿਆ, ਉਸ ਤੋਂ ਬਾਅਦ ਜ਼ਾਹਿਰ ਤੌਰ ਤੇ ਪੰਜਾਬ ਦੀ ਜਿਹੜੀ ਪੋਲਿਟਿਕਸ ਹੈ ਉਹਦੇ ਵਿੱਚ ਉਫਾਨ ਆਉਣਾ ਹੀ ਸੀਗਾ। ਤਾਂ ਬੀਜੇਪੀ ਵੱਲੋਂ ਹਾਲਾਂਕਿ ਇਸ ਮੂਵ ਦੇ ਖਿਲਾਫ ਜੋ ਰਾਹੁਲ ਗਾਂਧੀ ਵੱਲੋਂ ਕੀਤੀ ਗਈ ਆ, ਉਸ ਦੇ ਖਿਲਾਫ ਪ੍ਰਦਰਸ਼ਨ ਵੀ ਕੀਤੇ ਗਏ, ਲੇਕਿਨ ਅੱਜ ਖੁਦ ਪ੍ਰਧਾਨ ਮੰਤਰੀ ਮੈਦਾਨ ਦੇ ਵਿੱਚ ਉਤਰਦੇ ਨੇ ਤੇ ਉਹਨਾਂ ਵੱਲੋਂ ਸਿੱਧੇ ਤੌਰ ਤੇ ਗੱਲਬਾਤ ਕਹਿ ਦਿੱਤੀ ਜਾਂਦੀ ਹੈ ਕਿ ਸਿੱਖ ਵਿਰੋਧੀ ਹੈਗੀ ਆ ਕਾਂਗਰਸ। ਸਿੱਧੇ ਤੌਰ ਤੇ ਕਾਂਗਰਸ ਨੂੰ ਸਿੱਖ ਵਿਰੋਧੀ ਦੱਸਿਆ ਗਿਆ ਤੇ 2027 ਦੇ ਇਲੈਕਸ਼ਨ ਹੈਗੇ, ਤਾਂ ਜ਼ਾਹਿਰ ਤੌਰ ਤੇ ਅਗਰ ਇੰਨੀ ਵੱਡੀ ਸਟੇਟਮੈਂਟ ਪ੍ਰਧਾਨ ਮੰਤਰੀ ਨੇ ਦਿੱਤੀ ਹੈ ਤਾਂ ਆਪਣੇ ਆਪ ਦੇ ਵਿੱਚ ਸਿਆਸਤ ਦੇ ਵਿੱਚ ਇਹ ਚੀਜ਼ ਮਾਇਨੇ ਰੱਖਦੀ ਹੈ। ਹਾਲਾਂਕਿ ਕਾਂਗਰਸ ਵੱਲੋਂ ਇਸ ਦਾ ਕੀ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਦਿੱਤਾ ਜਾਂਦਾ, ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਕਾਂਗਰਸ ਲਈ ਇੱਕ ਵੱਡਾ ਪੋਲੀਟੀਕਲ ਡੈਂਟ ਇਸ ਨੂੰ ਮੰਨਿਆ ਜਾ ਸਕਦਾ। ਅਗਰ ਪ੍ਰਧਾਨ ਮੰਤਰੀ ਏਡੀ ਵੱਡੀ ਸਟੇਟਮੈਂਟ ਦਿੰਦੇ ਨੇ ਤਾਂ ਜ਼ਾਹਿਰ ਤੌਰ ਤੇ ਇਸ ਸਟੇਟਮੈਂਟ ਦਾ ਪੂਰੇ ਦੇਸ਼ ਦੇ ਵਿੱਚ ਰਹਿੰਦੇ ਸਿੱਖਾਂ ਦੇ ਉੱਤੇ ਅਸਰ ਹੋਏਗਾ। ਤਾਂ ਹੁਣ ਕਾਂਗਰਸ ਨੂੰ ਇਸ ਦਾ ਜਵਾਬ ਦੇਣਾ ਪਏਗਾ। ਜਿਹੜੀ ਗੇਂਦ ਹੈ ਹੁਣ ਕਾਂਗਰਸ ਦੇ ਪਾਲੇ ਦੇ ਵਿੱਚ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਰਾਹੁਲ ਗਾਂਧੀ ਖੁਦ ਮੈਦਾਨ ਦੇ ਵਿੱਚ ਆਉਂਦੇ ਨੇ, ਕਿਉਂਕਿ ਐਲਓਪੀ ਨੇ ਲੋਕ ਸਭਾ ਦੇ ਵਿੱਚ ਉਹ, ਤਾਂ ਉਹਨਾਂ ਨੂੰ ਮੈਦਾਨ ਦੇ ਵਿੱਚ ਆਉਣਾ ਪਏਗਾ, ਕਿਉਂਕਿ ਅਗਰ ਪ੍ਰਧਾਨ ਮੰਤਰੀ ਨੇ ਸਿੱਧਾ ਨਿਸ਼ਾਨਾ, ਹਾਲਾਂਕਿ ਉਹਨਾਂ ਦਾ ਨਾਮ ਨਹੀਂ ਲਿਆ ਗਿਆ ਰਾਹੁਲ ਗਾਂਧੀ ਦਾ, ਲੇਕਿਨ ਅਗਰ ਪ੍ਰਧਾਨ ਮੰਤਰੀ ਨੇ ਨਿਸ਼ਾਨਾ ਸਾਧਿਆ ਤਾਂ ਜ਼ਾਹਿਰ ਤੌਰ ਤੇ ਇਸ ਦਾ ਜਵਾਬ ਹੁਣ ਖੁਦ ਰਾਹੁਲ ਗਾਂਧੀ ਨੂੰ ਦੇਣਾ ਪਏਗਾ। ਲੇਕਿਨ ਉਸ ਤੋਂ ਪਹਿਲਾਂ ਕੀ ਸਟੇਟ ਲੀਡਰਸ਼ਿਪ, ਪੰਜਾਬ ਦੀ ਸਟੇਟ ਲੀਡਰਸ਼ਿਪ ਵੀ ਇਸ ਦਾ ਕੋਈ ਜਵਾਬ ਦਿੰਦੀ ਹੈ? ਕਿਉਂਕਿ ਪੰਜਾਬ ਦੇ ਵਿੱਚ ਕਾਂਗਰਸ ਇਸ ਸਮੇਂ ਇੱਕ ਤਰੀਕੇ ਨਾਲ ਕਹਿ ਲਓ ਕਿ ਹਾਸ਼ੀਏ ਦੇ ਵਿੱਚ, ਵਿਵਾਦਾਂ ਦੇ ਵਿੱਚ ਹੈਗੀ ਆ, ਕਿਉਂਕਿ ਲਗਾਤਾਰ ਕੋਈ ਨਾ ਕੋਈ ਵਿਵਾਦ ਕਾਂਗਰਸ ਦੇ ਨਾਲ ਜੁੜਿਆ ਹੀ ਰਹਿੰਦਾ, ਚਾਹੇ ਉਹ ਰਾਜਾ ਵੜਿੰਗ ਦੇ ਦਿੱਤੇ ਹੋਏ ਬਿਆਨ ਹੋਣ, ਜੋ ਦਲਿਤ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਲਈ ਬਿਆਨ ਦਿੱਤੇ ਗਏ, ਉਹਦੇ ਲਈ ਉਹਦੇ ਨਾਲ ਕਿਤੇ ਨਾ ਕਿਤੇ ਦਲਿਤ ਜਿਹੜੀ ਵੋਟ ਬੈਂਕ ਆ ਉਸ ਦੀ ਇੱਕ ਵੱਡੀ ਸੱਟ ਵੱਜਦੀ ਹੋਈ ਦਿਖਾਈ ਦਿੱਤੀ ਸੀ। ਉਸ ਤੋਂ ਬਾਅਦ ਹੁਣ ਅਗਰ ਇਸ ਤਰੀਕੇ ਇਸ ਪੂਰੇ ਇਨਸੀਡੈਂਟ ਨੂੰ ਸਿੱਖ ਵੋਟ ਦੇ ਨਾਲ ਜੋੜਿਆ ਜਾਂਦਾ, ਸਿੱਖ ਨੂੰ ਗੱਦਾਰ ਕਹਿਣ ਦੇ ਨਾਲ ਜੋੜਿਆ ਜਾਂਦਾ, ਤਾਂ ਜ਼ਾਹਿਰ ਤੌਰ ਤੇ ਇਸ ਦੇ ਇੰਪੈਕਟ ਵੱਡੇ ਹੋਣਗੇ ਪੂਰੇ ਦੇਸ਼ ਦੇ ਵਿੱਚ, ਇਹ ਵੱਡਾ ਮੈਸੇਜ ਆਊ।
ਬਿਲਕੁਲ ਰਵਿੰਦਰ, ਦੇਖੋ, ਦੋ ਤਿੰਨ ਚੀਜ਼ਾਂ ਇਹ 'ਚ ਹੈਗੀਆਂ। ਕੱਲ ਜਿਸ ਤਰੀਕੇ ਦਾ ਇਨਸੀਡੈਂਟ ਹੋਇਆ, ਇਹ ਸੰਸਦ ਦੇ ਬਾਹਰ ਹੋਇਆ ਤੇ ਬੜੀ ਇਸ ਨੂੰ ਕਹਿ ਸਕਦੇ ਹਾਂ ਕਿ ਉਹ ਅਨਫਾਰਮਲ ਜਿਹੀ ਸੀਗੀ, ਕੈਜੂਅਲ ਜਿਹੜੀ ਹੈ ਇੱਕ ਤਰ੍ਹਾਂ ਨਾਲ ਗੱਲਬਾਤ ਹੋ ਗਈ ਤੇ ਲੱਗਦਾ ਸੀ ਕਿ ਸ਼ਾਇਦ ਆਈ ਗਈ ਹੋ ਜਾਵੇ, ਪਰ ਜਿਵੇਂ ਭਾਜਪਾ ਨੇ ਇਸ ਮੁੱਦੇ ਨੂੰ ਕੱਲ ਤੋਂ ਚੁੱਕਿਆ ਹੋਇਆ ਹੈ, ਵੱਡੇ ਵੱਡੇ ਜਿਹੜੇ ਇਹਨਾਂ ਦੇ ਸਾਰੇ ਚਿਹਰੇ ਆ ਕੇ ਜਿਹੜੇ ਮੂਹਰੇ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ, ਹਰਦੀਪ ਪੁਰੀ ਸਾਹਮਣੇ ਆਉਂਦੇ ਨੇ ਤੇ ਇਸ ਮੁੱਦੇ ਨੂੰ ਜਿਵੇਂ ਪੂਰਾ ਜਿਹੜਾ ਹੈਗਾ ਉਛਾਲਿਆ ਜਾਂਦਾ। ਤੇ ਅੱਜ ਜਦੋਂ ਪ੍ਰਧਾਨ ਮੰਤਰੀ ਦੀ ਸਪੀਚ ਹੈ ਤੇ ਉਹਦੇ ਵਿੱਚ ਵੀ ਇਹਦਾ ਮਤਲਬ ਹੋਮਵਰਕ ਕਰਕੇ ਆਏ ਆ ਪ੍ਰਧਾਨ ਮੰਤਰੀ, ਜਦੋਂ ਲੌਜੀਕ ਉਹ ਦਿੰਦੇ ਨੇ, ਉਹ ਉਹਨਾਂ ਦਾ ਵੱਲੋਂ ਇੱਕ ਲੌਜੀਕ ਜਿਹੜਾ ਹੈ ਜਦੋਂ ਆਮ ਬੰਦਾ ਸੁਣਦਾ ਉਹਨੂੰ ਬੜਾ ਲੱਗ ਰਿਹਾ ਹੋਣਾ ਕਿ ਹਾਂ ਯਾਰ ਇਹ ਗੱਲ ਸਹੀ ਹੈ ਪ੍ਰਧਾਨ ਮੰਤਰੀ ਜਿਹੜੇ ਕਹਿ ਰਹੇ ਨੇ ਕਿ ਬੜੇ ਲੋਕਾਂ ਨੇ ਕਾਂਗਰਸ ਛੱਡੀ, ਬਹੁਤ ਵੱਡੀ ਗਿਣਤੀ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਕਾਂਗਰਸ ਛੱਡੀ, ਪਰ ਬਿੱਟੂ ਨੂੰ ਇਸ ਕਰਕੇ ਨਿਸ਼ਾਨਾ ਬਣਾਇਆ ਕਿਉਂਕਿ ਉਹ ਸਿੱਖ ਹੈ। ਤੇ ਉਹ ਸਾਰੀ ਜਿਹੜੀ ਹੈ ਉਸ ਚੀਜ਼ ਦਾ ਮਤਲਬ ਹੀ ਚੇਂਜ ਹੋ ਗਿਆ, ਕਿਉਂਕਿ ਜਿਹੜਾ ਸ਼ਾਇਦ ਰਾਹੁਲ ਗਾਂਧੀ ਨੂੰ ਵੀ ਇੰਨੀ ਨਹੀਂ ਸੋਚ ਹੋਏਗੀ ਕਿ ਇੰਨੀ ਦੂਰ ਤੱਕ ਗੱਲ ਜਾਏਗੀ।
ਬਿਲਕੁਲ, ਦੇਖੋ ਇਹ ਇੱਕ ਸਟ੍ਰੈਟਜੀ ਦਾ ਹਿੱਸਾ ਹੈਗਾ। ਦੇਖੋ ਤੁਸੀਂ ਇਸ ਤੋਂ ਪਹਿਲਾਂ ਇੱਕ ਮਾਹੌਲ ਬਣਾਇਆ ਗਿਆ, ਜਦੋਂ ਇਨਸੀਡੈਂਟ ਹੁੰਦਾ ਉਸ ਤੋਂ ਬਾਅਦ ਤੁਰੰਤ ਬਾਅਦ Ravneet Bittu ਦਾ ਬਿਆਨ ਆ ਜਾਂਦਾ ਹੈ, ਰਿਵਰਟ ਕਰਦੇ ਨੇ, ਉਹ ਵਾਪਸ ਜਵਾਬ ਦਿੰਦੇ ਨੇ ਰਾਹੁਲ ਗਾਂਧੀ ਦੀ ਇਸ ਗੱਲਬਾਤ ਦਾ, ਉਹਨਾਂ ਵੱਲੋਂ ਇੱਕ ਬਾਈਟ ਦਿੱਤੀ ਜਾਂਦੀ ਹੈ। ਫਿਰ ਮੰਤਰੀ ਪ੍ਰੈਸ ਕਾਨਫਰੰਸ ਕਰਦੇ ਨੇ, ਮਨਜਿੰਦਰ ਸਿਰਸਾ ਗਰਾਊਂਡ।
ਠੀਕ, ਰਵਿੰਦਰ ਤੁਹਾਨੂੰ ਰੋਕਣਾ ਚਾਹੂੰਗਾ, ਸਾਡੇ ਨਾਲ ਜਿਹੜੇ ਪੋਲੀਟੀਕਲ ਲੀਡਰਸ ਜੁੜਨੇ ਸ਼ੁਰੂ ਹੋ ਗਏ ਨੇ, ਸਾਡੇ ਨਾਲ ਸੁਭਾਸ਼ ਸ਼ਰਮਾ ਜੀ ਬੀਜੇਪੀ ਤੋਂ ਜੁੜ ਗਏ ਨੇ। ਬਹੁਤ ਬਹੁਤ ਸਵਾਗਤ ਸੁਭਾਸ਼ ਸ਼ਰਮਾ ਜੀ ਤੁਹਾਡਾ PTC news ਤੇ।
Thank you ਜੀ।
ਕਿਸ ਤਰੀਕੇ ਨਾਲ ਦੇਖੀਏ, ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਹੈਗਾ ਕਿ ਬਿੱਟੂ ਦਾ ਜਿਹੜਾ ਅਪਮਾਨ ਹੈ ਉਹ ਸਿੱਖਾਂ ਦਾ ਅਪਮਾਨ ਹੈਗਾ। ਉਹਨਾਂ ਨੇ ਕਿਹਾ ਕਿ ਇਹ ਸਿਰਫ ਸਿੱਖਾਂ ਦੀ ਜਿਹੜੀ ਵਿਰੋਧੀ ਮਾਨਸਿਕਤਾ ਦਿਖਾਉਂਦੀ ਹੈ। ਇਹ ਐਂਗਲ ਕੀ ਲੱਗਦਾ ਤੁਹਾਨੂੰ ਕਿ ਸੱਚਮੁੱਚ ਰਾਹੁਲ ਗਾਂਧੀ ਦਾ ਰਿਹਾ ਹੋਏਗਾ?
ਇਹ ਨਿਸ਼ਚਿਤ ਰੂਪ ਨਾਲ ਰਿਹਾ। ਦੇਖੋ, ਰਾਹੁਲ ਗਾਂਧੀ ਦੇ ਮਨ ਦੀ ਜਿਹੜੀ ਪੀੜਾ ਕੱਲ ਬਾਹਰ ਆਈ ਹੈ, ਤੁਸੀਂ ਲੀਡਰ ਆਫ ਆਪੋਜੀਸ਼ਨ ਹੋ, parliament 'ਚ ਤੁਸੀਂ ਬੈਠੇ ਹੋ, ਚਾਹੇ ਗੇਟ ਤੇ ਹੀ ਬੈਠੇ ਹੋ, ਪਰ ਹੈ ਤੇ ਸੰਸਦ ਦਾ ਪਰਿਸਰ ਨਾ, ਔਰ ਤੁਸੀਂ ਕੈਸੀ ਭਾਸ਼ਾ ਵਰਤ ਰਹੇ ਹੋ? ਇੱਕ ਕੇਂਦਰੀ ਮੰਤਰੀ ਨੂੰ ਤੁਸੀਂ ਕਹਿ ਰਹੇ ਹੋ ਤੂੰ ਗੱਦਾਰ ਹੈ, ਮਾਈ ਟ੍ਰੇਟਰ ਫਰੈਂਡ। ਸੋ ਕਿਸੇ ਨੂੰ ਗੱਦਾਰ ਕਹਿਣਾ ਮੈਂ ਸਮਝਦਾ ਕਿ ਇਸ ਤੋਂ ਖਰਾਬ ਗੱਲ ਨਹੀਂ ਹੋ ਸਕਦੀ, ਮਤਲਬ ਇਸ ਤੋਂ ਵੱਡੀ ਗਾਲੀ ਕੋਈ ਨਹੀਂ ਹੋ ਸਕਦੀ ਕਿਸੇ ਵਿਅਕਤੀ ਨੂੰ ਤੁਸੀਂ ਗੱਦਾਰ ਕਹਿ ਦਿਓ। ਸੋ ਇਹ ਜਿਹੜੀ ਰਾਹੁਲ ਗਾਂਧੀ ਦੀ ਜੋ ਮਾਨਸਿਕਤਾ ਹੈ, ਗਾਂਧੀ ਪਰਿਵਾਰ ਦਾ ਜੋ ਰਵੱਈਆ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ ਹਮੇਸ਼ਾ ਰਿਹਾ। ਤੁਸੀਂ ਦੇਖੋ, ਪੰਜਾਬ ਦੇ ਨਾਲ ਜਿੰਨੀਆਂ ਬੇਇਨਸਾਫੀਆਂ ਹੋਈਆਂ, ਉਹਨਾਂ ਸਾਰਿਆਂ ਦੀ ਜੜ੍ਹ 'ਚ ਕਾਂਗਰਸ ਔਰ ਗਾਂਧੀ ਪਰਿਵਾਰ ਹੈ।
ਸਾਰਿਆਂ ਨੂੰ ਸੂਬੇ ਮਿਲ ਗਏ, ਪੰਜਾਬੀ ਸੂਬੇ ਲਈ ਸੰਘਰਸ਼ ਕਰਨਾ ਪਿਆ, ਜੇਲ੍ਹਾਂ ਭਰਨੀਆਂ ਪਈਆਂ। ਪੰਜਾਬੀ ਸੂਬਾ ਦਿੱਤਾ ਤੇ ਪੰਜਾਬੀ ਬੋਲਦੇ ਇਲਾਕੇ ਨਹੀਂ ਦਿੱਤੇ। ਕਿਹਨੇ ਨਹੀਂ ਦਿੱਤੇ? ਕਾਂਗਰਸ ਨੇ ਨਹੀਂ ਦਿੱਤੇ। ਪੰਜਾਬ ਦੇ ਪਾਣੀਆਂ ਦੀ ਕਾਣੀ ਵੰਡ ਕਿਹਨੇ ਕੀਤੀ? ਕਾਂਗਰਸ ਨੇ ਕੀਤੀ। ਜਦੋਂ ਪੰਜਾਬ ਦੇ ਲੋਕਾਂ ਨੇ ਹੱਕ ਮੰਗਣ ਦੀ ਗੱਲ ਕੀਤੀ, ਉਹਨਾਂ ਨੂੰ ਜੇਲ੍ਹਾਂ 'ਚ ਕਿਹਨੇ ਬੰਦ ਕੀਤਾ? ਕਾਂਗਰਸ ਨੇ ਕੀਤਾ। 1984 'ਚ ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਿਹਨੇ ਕੀਤਾ? ਕਾਂਗਰਸ ਨੇ ਕੀਤਾ। 84 'ਚ ਨਸਲਕੁਸ਼ੀ ਸਿੱਖਾਂ ਦੀ ਕਿਹਨੇ ਕੀਤੀ? ਕਾਂਗਰਸ ਨੇ ਕੀਤੀ। ਨਸਲਕੁਸ਼ੀ ਕਰਨ ਵਾਲਿਆਂ ਨੂੰ ਐਮਪੀ ਬਣਾਇਆ, ਮੰਤਰੀ ਬਣਾਇਆ, ਮੁੱਖ ਮੰਤਰੀ ਤੱਕ ਬਣਾਇਆ। ਕਿਹਨੇ ਬਣਾਇਆ? ਕਾਂਗਰਸ ਨੇ ਬਣਾਇਆ। ਇਸ ਕਰਕੇ ਕਾਂਗਰਸ
ਪਰ ਸ਼ਰਮਾ ਜੀ, ਇੱਕ ਸਵਾਲ ਤਾਂ ਇਹ ਜੁੜਦਾ, ਜਦੋਂ ਬਿੱਟੂ ਸਾਹਿਬ ਦੀ ਗੱਲ ਆਉਂਦੀ ਹੈ ਤੇ ਉਹ ਸਾਰੀਆਂ ਚੀਜ਼ਾਂ ਦੌਰਾਨ ਬਿੱਟੂ ਸਾਹਿਬ ਤਾਂ ਕਾਂਗਰਸ 'ਚ ਹੀ ਸੀ।
ਨਹੀਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਲੇਕਿਨ ਬਿੱਟੂ ਨੇ ਗੱਲ ਸਮਝ ਆ ਗਈ ਨਾ, ਦੇਰ ਆਏ ਦਰੁਸਤ ਆਏ।
ਹੂੰ
ਉਹਨੂੰ ਸਮਝ ਆ ਗਈ ਕਿ ਭਾਈ ਇਹ ਕਾਂਗਰਸ ਜਿਹੜੀ ਹੈ ਸਿੱਖਾਂ ਦੀ, ਪੰਜਾਬੀਆਂ ਦੀ ਵਿਰੋਧੀ ਜਮਾਤ ਹੈ। ਉਹ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਆ ਗਿਆ।
ਹੂੰ
ਔਰ ਲੋਕਤੰਤਰ 'ਚ ਹਰੇਕ ਨੂੰ ਅਧਿਕਾਰ ਹੈ ਕਿ ਆਪਣੀ ਮਰਜ਼ੀ ਦੇ ਮੁਤਾਬਕ, ਆਪਣੇ ਵਿਚਾਰਾਂ ਦੇ ਅਨੁਸਾਰ ਆਪਣੀ ਪਾਰਟੀ ਚੁਣ ਲੇ।
ਹੂੰ
ਮੈਨੂੰ ਦੱਸੋ, ਰਾਹੁਲ ਗਾਂਧੀ ਕਹਿ ਰਹੇ ਪਾਰਟੀ ਛੱਡ ਕੇ ਗਿਆ ਗੱਦਾਰ ਹੈ, ਫਿਰ ਇਸ ਹਿਸਾਬ ਨਾਲ ਮਮਤਾ ਬੈਨਰਜੀ ਕੀ ਹੈ?
ਹੂੰ
ਇਸ ਹਿਸਾਬ ਨਾਲ ਸ਼ਰਦ ਪਵਾਰ ਕੀ ਹੈ?
ਠੀਕ ਹੈ ਸੁਭਾਸ਼ ਸ਼ਰਮਾ ਜੀ, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਕਾਂਗਰਸ ਤੋਂ ਸੁਖਵਿੰਦਰ ਸਿੰਘ ਕੋਟਲੀ ਜੀ ਵਿਧਾਇਕ ਜੁੜ ਗਏ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤੁਸੀਂ ਬਣੇ ਰਹੋ ਪਲੀਜ਼। ਬਹੁਤ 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 ਸਵਾਗਤ ਸੁਖਵਿੰਦਰ ਕੋਟਲੀ ਜੀ। ਸਾਡੇ ਨਾਲ ਸੁਭਾਸ਼ ਸ਼ਰਮਾ ਜੀ ਬੀਜੇਪੀ ਤੋਂ ਵੀ ਜੁੜੇ ਹੋਏ ਨੇ। ਅੱਜ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੰਸਦ ਦੇ ਅੰਦਰ ਇਹ ਗੱਲ ਕਹੀ ਕਿ ਜਿਹੜਾ ਰਾਹੁਲ ਗਾਂਧੀ ਨੇ ਨਾਮ ਤਾਂ ਨਹੀਂ ਲਿਆ ਉਹਨਾਂ ਨੇ, ਤਾਂ ਕੁਝ ਹੋਰ ਸ਼ਬਦ ਵਰਤੇ ਕਿ ਜਿਹੜਾ ਇੱਕ ਰਵਨੀਤ ਬਿੱਟੂ ਦਾ ਅਪਮਾਨ ਕੀਤਾ ਉਹ ਸਿੱਖਾਂ ਦਾ ਅਪਮਾਨ ਸੀ ਤੇ ਬੜੇ ਸਾਰੇ ਲੋਕ ਕਾਂਗਰਸ ਛੱਡ ਕੇ ਗਏ, ਪਰ ਬਿੱਟੂ ਨੇ ਇਸ ਕਰਕੇ ਨਿਸ਼ਾਨਾ ਬਣਾਇਆ ਕਿ ਉਹ ਸਿੱਖ ਹੈ। ਤੁਸੀਂ ਕਿੱਦਾਂ ਵੇਖਦੇ ਹੋ ਇਹਨੂੰ?
ਮੈਨੂੰ ਬੜੀ ਹੈਰਾਨੀ ਹੋ ਰਹੀ ਆ ਅਜਿਹੇ ਪ੍ਰਧਾਨ ਮੰਤਰੀ ਜੀ ਦੇ ਬਿਆਨਾਂ ਤੇ ਔਰ ਬਾਕੀ ਸਾਰੇ ਬੁਲਾਰਿਆਂ ਤੇ। ਜਿੱਦਣ ਬਿੱਟੂ ਜੀ ਹਰਜੀਤ ਗਰੇਵਾਲ ਨੂੰ ਮੇਰੇ ਖਿਆਲ ਦੇ ਅੰਦਰ ਇੱਕ ਨਿਊਜ਼ ਚੈਨਲ ਤੇ ਬੋਲਦੇ ਬੋਲਦੇ ਕਹਿੰਦੇ ਸੀ, ਕਹਿੰਦਾ ਮੈਂ ਮਾਰਾਂ ਜੁੱਤੀ ਲਾਹ ਕੇ, ਉਦਣ ਮੂਹਰੇ ਸਿੱਖ ਤੇ ਸਰਦਾਰ ਨਹੀਂ ਸੀ ਖੜਾ, ਜਿਹੜਾ ਕਿ ਉਸ ਵੇਲੇ ਬੀਜੇਪੀ ਦਾ ਮੇਰੇ ਨਾਲ, ਮੈਂ ਉਹਨਾਂ ਨਾਲ ਬਹੁਤ ਸਾਰੇ ਚੈਨਲਾਂ ਤੇ ਡਿਬੇਟ ਕਰਦਾ ਰਿਹਾ, ਮੇਰੇ ਖਿਆਲ ਦੇ ਅੰਦਰ ਉਹ ਚੀਫ ਸਪੋਕਸਮੈਨ ਸੀ ਜਾਂ ਸਪੋਕਸਪਰਸਨ ਸੀ, ਕਿ ਉਦਣ ਸਿੱਖਾਂ ਦਾ ਅਪਮਾਨ ਨਹੀਂ ਸੀ?
ਹੂੰ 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 ਹੂੰ
ਕਮਾਲ ਦੀਆਂ ਗੱਲਾਂ ਕਰ ਰਹੇ ਹੋ। ਮੈਂ ਹੋਰ ਬਹੁਤ ਸਾਰੀਆਂ ਮਿਸਾਲਾਂ ਰਵਨੀਤ ਬਿੱਟੂ ਜੀ ਦੀਆਂ ਦੇ ਸਕਦਾ ਕਿ ਜਦੋਂ ਤਾਂ ਰਵਨੀਤ ਬਿੱਟੂ ਕਾਂਗਰਸ 'ਚ ਸੀ, ਉਦੋਂ ਤਾਂ ਕਹਿੰਦੇ ਸੀ ਇਹ ਕਾਤਲਾਂ ਦੀ ਪਾਰਟੀ ਆ, ਇਹ ਦੂਸਰਿਆਂ ਦੀ ਪਾਰਟੀ ਆ, ਇਹ ਕਾਤਲਾਂ ਦੇ ਪਰਿਵਾਰਾਂ ਦੇ ਵਿੱਚੋਂ।
ਹੂੰ
ਅੱਜ ਬਹੁਤ ਸਾਰੀਆਂ ਰੀਲਾਂ, ਬਹੁਤ ਸਾਰੀਆਂ ਵੀਡੀਓਜ਼ ਰਵਨੀਤ ਬਿੱਟੂ ਜੀ ਦੀਆਂ ਬਹੁਤ ਸਾਰੇ ਚੈਨਲਾਂ ਦੇ ਉੱਤੇ ਵੀ ਚੱਲੀਆਂ, ਸੋਸ਼ਲ ਮੀਡੀਆ ਦੇ ਉੱਪਰ ਵੀ ਚੱਲੀਆਂ। ਤੇ ਅੱਜ ਜਦੋਂ ਰਵਨੀਤ ਬਿੱਟੂ ਜੀ ਬੀਜੇਪੀ ਦੇ ਅੰਦਰ ਚਲੇ ਗਏ ਤਾਂ ਹੁਣ ਬੀਜੇਪੀ ਵਾਲਿਆਂ ਨੂੰ ਦਰਦ ਬੜਾ ਆ ਰਿਹਾ, ਤੇ ਹੁਣ ਬਿੱਟੂ ਜੀ ਦੁੱਧ ਧੋਤੇ ਹੋ ਗਏ ਤੇ ਹੁਣ ਪੰਜਾਬੀਅਤ ਦੀ ਯਾਦ ਆ ਗਈ ਤੇ ਹੋਰ ਬਹੁਤ ਕੁਝ ਜਿਹੜਾ ਉਹਨਾਂ ਨੂੰ ਯਾਦ ਆ ਰਿਹਾ। ਮੈਨੂੰ ਇੱਕੋ ਹੀ ਗੱਲ ਦਾ, ਬਾਕੀ ਜੋ ਪ੍ਰਧਾਨ ਮੰਤਰੀ ਜੀ ਕਹਿਣ ਦੇਖੋ ਸਨਮਾਨਯੋਗ ਨੇ, ਉਹਨਾਂ ਨੇ ਕਿਹਾ, ਲੇਕਿਨ ਉਹਦੇ ਜਵਾਬ ਦੇ ਵਿੱਚ ਮੈਂ ਇੱਕੋ ਹੀ ਸਵਾਲ ਪੁੱਛਣਾ ਚਾਹੁੰਦਾ ਕਿ ਉਦਣ ਬੀਜੇਪੀ ਕਿੱਥੇ ਗਈ ਸੀ ਜਿੱਦਣ ਹਰਜੀਤ ਗਰੇਵਾਲ ਨੂੰ ਲਾਹ ਕੇ ਇੱਕ ਚੈਨਲ ਦੇ ਉੱਤੇ ਕਹਿੰਦਾ ਮੈਂ ਮਾਰਾਂ ਜੁੱਤੀ ਲਾਹ ਕੇ, ਤੇ ਮੈਂ ਤਾਂ ਇਹਨਾਂ ਦੀ ਕਹਿੰਦਾ ਸ਼ਕਲ ਤੱਕ ਨਹੀਂ ਦੇਖਣਾ ਚਾਹੁੰਦਾ, ਜਿਨ੍ਹਾਂ ਨੇ 700 ਸਿੱਖ ਮਰਵਾਤਾ, ਸਾਡਾ 700 ਕਿਸਾਨ ਮਰਵਾਤਾ, ਸਾਰਾ ਇੰਨਾ ਕੁਝ ਬੋਲਿਆ। ਮੇਰੇ ਖਿਆਲ ਮੈਂ ਹੁਣ ਵੀ ਤੁਹਾਨੂੰ ਨਾਲ ਦੀ ਨਾਲ ਸੁਣਾ ਸਕਦਾ।
ਚਲੋ ਨਹੀਂ, ਉਹ ਪਤਾ ਸਾਨੂੰ, ਮੈਂ ਜਵਾਬ ਲੈ ਲੈਣਾ ਸੁਭਾਸ਼ ਸ਼ਰਮਾ ਜੀ ਦਾ।
ਉਦਣ
ਸੁਭਾਸ਼ ਸ਼ਰਮਾ ਜੀ, ਕੀ ਕਹੋਗੇ? ਉਹ ਕਹਿ ਰਹੇ ਕਿ ਜਦੋਂ ਬਿੱਟੂ ਸਾਹਿਬ ਨੇ ਜਦੋਂ ਭਾਜਪਾ ਦੇ ਆਗੂ ਨੂੰ ਬੋਲਿਆ ਸੀ, ਉਸ ਵੇਲੇ ਉਹ ਵੀ ਤਾਂ ਸਿੱਖ ਸੀ।
ਦੇਖੋ, ਸਵਾਲ ਇਹ ਨਹੀਂ ਹੈ ਕਿ ਰਵਨੀਤ ਬਿੱਟੂ ਨੇ ਉਦੋਂ ਕੀ ਬੋਲਿਆ, ਸਵਾਲ ਇਸ ਵੇਲੇ ਸਵਾਲ ਇਹ ਹੈ ਕਿ ਰਾਹੁਲ ਗਾਂਧੀ ਨੇ ਇਸ ਵੇਲੇ ਕੀ ਬੋਲਿਆ। ਰਾਹੁਲ ਗਾਂਧੀ ਜੀ ਤਾਂ ਲੀਡਰ ਆਫ ਓਪੋਜੀਸ਼ਨ ਨੇ, ਲੀਡਰ ਆਫ ਓਪੋਜੀਸ਼ਨ ਦੇ ਨਾਤੇ ਉਹਨਾਂ ਦੇ ਵਿਵਹਾਰ 'ਚ, ਉਹਨਾਂ ਦੇ ਭਾਸ਼ਾ ਸ਼ਾਲੀਨਤਾ ਚਾਹੀਦੀ ਹੈ। ਇੱਥੇ ਜਿਹੜਾ ਇੰਪੋਰਟੈਂਟ ਕੁਐਸਚਨ ਇਹ ਹੈ, ਦੇਖੋ, ਪਾਰਟੀ ਛੱਡ ਕੇ ਜਾਣਾ ਅਗਰ ਗੱਦਾਰੀ ਹੈ, ਤੁਸੀਂ ਕਹਿੰਦੇ ਹੋ ਕਿ ਉਹ ਗੱਦਾਰ ਹੈ, ਤੇ ਮਮਤਾ ਬੈਨਰਜੀ ਨੇ ਬੰਗਾਲ 'ਚ ਕਾਂਗਰਸ ਤੋੜ ਕੇ ਤ੍ਰਿਣਮੂਲ ਕਾਂਗਰਸ ਬਣਾਈ, ਸਰਕਾਰ ਚਲਾ ਰਹੀ ਹੈ। ਸ਼ਰਦ ਪਵਾਰ ਜੀ ਨੇ ਐਨਸੀਪੀ ਬਣਾਈ, ਸਰਕਾਰ ਚਲਾ ਰਹੇ ਨੇ। ਜੋਤਿਰਾਦਿੱਤਿਆ ਸਿੰਧੀਆ ਮੱਧ ਪ੍ਰਦੇਸ਼ ਇਹਨਾਂ ਦੀ ਸਰਕਾਰ ਗਿਰਾ ਕੇ ਭਾਰਤੀ ਜਨਤਾ ਪਾਰਟੀ ਚਲੇ ਗਏ। ਜਿਤਨ ਪ੍ਰਸਾਦ ਜੀ ਉੱਤਰ ਪ੍ਰਦੇਸ਼ ਚਲੇ ਗਏ। ਇਹਨਾਂ ਸਾਰਿਆਂ ਨੂੰ ਕਦੀ ਗੱਦਾਰ ਕਿਹਾ ਰਾਹੁਲ ਗਾਂਧੀ ਜੀ ਨੇ? ਇਹਨਾਂ ਨਾਲ ਤਾਂ ਇੰਡੀਆ ਅਲਾਇੰਸ ਬਣਾ ਕੇ ਹੱਥ ਹੱਥ ਪਾ ਕੇ ਮਮਤਾ ਬੈਨਰਜੀ, ਸ਼ਰਦ ਪਵਾਰ ਨਾਲੋਂ ਖੜੇ ਹੁੰਦੇ ਆ ਸਟੇਜ ਤੇ। ਇਹਨਾਂ ਨੂੰ ਕਿਉਂ ਨਹੀਂ ਕਹਿੰਦੇ ਗੱਦਾਰ ਫਿਰ? ਜੇ ਪਾਰਟੀ ਛੱਡ ਕੇ ਜਾਣਾ ਗੱਦਾਰੀ ਹੈ ਤੇ ਫਿਰ ਤੇ ਇਹ ਬਿੱਟੂ ਨਾਲੋਂ ਜ਼ਿਆਦਾ ਵੱਡੇ ਨੇ, ਪਾਰਟੀਆਂ ਤੋੜ ਕੇ ਕਾਂਗਰਸ ਨੂੰ ਖਤਮ ਕਰਕੇ ਗਏ ਨੇ ਉਹਨਾਂ ਸਟੇਟਾਂ 'ਚ, ਉਹਨਾਂ ਨੂੰ ਨਹੀਂ ਗੱਦਾਰ ਕਹਿਣਗੇ? ਉਹਨਾਂ ਨਾਲ ਤਾਂ ਇੰਡੀ ਗੱਠਜੋੜ ਬਣਾਇਆ ਇਹਨਾਂ ਨੇ, ਗੱਠਜੋੜ ਬਣਾ ਕੇ ਬਾਹਾਂ 'ਚ ਬਾਹਾਂ ਪਾ ਕੇ ਰੈਲੀਆਂ ਕਰਦੇ ਨੇ ਇਹ।
ਜਵਾਬ ਦੇ ਕੇ ਜਾਓ।
ਸਵਾਏ ਬਿੱਟੂ, ਸਿਰਫ ਬਿੱਟੂ ਨੂੰ ਕਿਉਂ, ਸਿਰਫ ਬਿੱਟੂ ਨੂੰ
ਕੋਟਲੀ ਸਾਹਿਬ, ਜਵਾਬ ਮੈਂ ਜ਼ਰੂਰ ਚਾਹੂੰਗਾ। ਉਹ ਕਹਿ ਰਹੇ ਕਿ ਬੜੇ ਸਾਰੇ ਲੋਕ ਛੱਡ ਕੇ ਗਏ ਆ, ਪਰ ਬਿੱਟੂ ਨੂੰ ਹੀ ਇਕੱਲੇ ਗੱਦਾਰ ਕਿਉਂ ਕਿਹਾ? ਇਹ ਸਵਾਲ ਵਾਰ-ਵਾਰ ਪ੍ਰਧਾਨ ਮੰਤਰੀ ਨੇ ਵੀ ਚੁੱਕਿਆ। ਕੋਟਲੀ ਜੀ,
ਕਰ ਰਹੇ ਹੋ ਬਿੱਟੂ, ਤੁਸੀਂ ਕਹੋ ਨਾ ਮਾਧਵ ਰਾਓ ਸਿੰਧੀਆ ਨੂੰ, ਕਹੋ ਮਮਤਾ
ਘੱਟ
ਆਪਾਂ ਬੋਲਣ ਦਈਏ, ਇੱਕ ਵਾਰੀ ਜਵਾਬ ਲੈ ਲਈਏ। ਸੁਭਾਸ਼ ਸ਼ਰਮਾ ਜੀ, ਜਵਾਬ ਲੈ ਲਈਏ ਕੋਟਲੀ ਜੀ।
ਮਮਤਾ ਬੈਨਰਜੀ ਦੇ ਅੱਗੇ ਤੁਹਾਡੀ ਆਵਾਜ਼ ਨਹੀਂ ਨਿਕਲਦੀ, ਸ਼ਰਦ ਪਵਾਰ ਦੇ ਅੱਗੇ ਤੁਸੀਂ ਅੱਜ ਗੋਡੇ ਟੇਕੇ ਹੋਏ ਨੇ। ਇਕੱਲੇ ਬਿੱਟੂ ਨੂੰ ਟਾਰਗੇਟ ਕਰ ਰਹੇ ਹੋ ਕਿਉਂਕਿ ਉਹ ਸਿੱਖ ਹੈ, ਉਹ ਪੰਜਾਬੀ ਹੈ।
ਜਿੱਦਣ ਬੀਜੇਪੀ
ਬਿੱਟੂ ਨੂੰ ਕਿਉਂ ਟਾਰਗੇਟ ਕਰ ਰਹੇ ਹੋ? ਮਮਤਾ ਬੈਨਰਜੀ ਨੂੰ ਕਹੋ ਨਾ ਗੱਦਾਰ ਹੈ, ਸ਼ਰਦ ਪਵਾਰ ਨੂੰ ਕਹੋ ਨਾ ਗੱਦਾਰ ਹੈ, ਜੇ ਹਿੰਮਤ ਹੈ ਰਾਹੁਲ ਗਾਂਧੀ ਦਾ।
ਗਏ ਸੀ?
ਬਿੱਟੂ ਨੂੰ ਟਾਰਗੇਟ ਕਰ ਰਹੇ ਹੋ ਕਿਉਂਕਿ ਉਹ ਸਿੱਖ ਹੈ, ਕਿਉਂਕਿ ਉਹ ਪੰਜਾਬੀ ਹੈ, ਉਹਨੂੰ ਟਾਰਗੇਟ ਕਰਨਾ ਸੌਖਾ ਹੈ।
ਕਹਿੰਦੇ ਸੀ
ਇਸ ਕਰਕੇ ਇਹ ਜਿਹੜੀ ਗਾਂਧੀ ਪਰਿਵਾਰ ਦੀ ਮਾਨਸਿਕਤਾ ਹੈ, ਉਹ ਭਾਈ ਸਾਹਿਬ ਜੋ ਪੁਰਾਣੀਆਂ ਗੱਲਾਂ ਕਰਨੀਆਂ ਨੇ, ਪਹਿਲਾਂ ਇਸ ਗੱਲ ਦਾ ਜਵਾਬ ਦਿਓ ਕਿ ਹਰਮੰਦਰ ਸਾਹਿਬ ਤੇ ਟੈਂਕ ਕਿਉਂ ਚੜਾਏ ਸੀ? 1984 ਦੀ ਨਸਲਕੁਸ਼ੀ ਕਿਹਨੇ ਕੀਤੀ ਸੀ? 1984। ਅਰੇ ਛੋੜੋ ਤੁਸੀਂ, ਬਿੱਟੂ ਨੇ ਸਿਰਫ ਕਿਹਾ ਹੀ ਹੈ, ਤੁਸੀਂ ਤਾਂ ਗੋਲੀਆਂ ਮਾਰੀਆਂ, ਟਾਇਰ ਪਾ ਕੇ ਸਿੱਖਾਂ ਨੂੰ ਜਲਾਇਆ ਦਿੱਲੀ 'ਚ ਤੁਸੀਂ। ਉਹ ਦਿੱਲੀ 'ਚ ਟਾਇਰ ਪਾ ਕੇ ਜਲਾਉਣ ਵਾਲਿਆਂ ਨੂੰ ਤੁਸੀਂ ਐਮਪੀ ਬਣਾਇਆ ਸੱਜਣ ਕੁਮਾਰ ਨੂੰ, ਜਗਦੀਸ਼ ਟਾਈਟਲਰ ਨੂੰ ਤੁਸੀਂ ਐਮਪੀ ਬਣਾਇਆ, ਕਮਲਨਾਥ ਨੂੰ ਤੁਸੀਂ ਮੁੱਖ ਮੰਤਰੀ ਬਣਾਇਆ, ਸਿੱਖਾਂ ਦੇ ਕਾਤਲਾਂ ਨੂੰ ਤੁਸੀਂ ਮੁੱਖ ਮੰਤਰੀ ਬਣਾਉਂਦੇ ਰਹੇ ਹੋ। ਤੁਸੀਂ ਗੱਲਾਂ ਕਰ ਰਹੇ ਹੋ। ਅਰੇ ਛੋੜੋ, ਪਹਿਲਾਂ ਤੁਸੀਂ ਇਹ ਗੱਲ ਦਾ ਜਵਾਬ ਦਿਓ ਨਾ।
ਦਿਓ ਹਰਜੀਤ ਗਰੇਵਾਲ।
ਅਰੇ ਬਿੱਟੂ ਨੇ ਤਾਂ ਸਿਰਫ ਸ਼ਬਦਾਂ ਨਾਲ ਗੱਲ ਕੀਤੀ ਸੀ, ਤੁਸੀਂ ਤਾਂ ਸਿੱਖਾਂ ਨੂੰ ਟਾਇਰ ਪਾ ਪਾ ਜਲਾਇਆ, ਉਹਦਾ ਜਵਾਬ ਦਿਓ। ਕਾਂਗਰਸ ਦੀ ਝੋਲੀ 'ਚ ਬੈਠੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਸਿੱਖਾਂ ਦੇ ਕਾਤਲਾਂ ਦੀ ਪਾਰਟੀ ਹੈ ਕਾਂਗਰਸ, ਸ਼੍ਰੀ ਹਰਿਮੰਦਰ ਸਾਹਿਬ ਤੋਂ ਅਟੈਕ ਕਰਨ ਵਾਲੀ ਪਾਰਟੀ ਹੈ ਕਾਂਗਰਸ, ਪੰਜਾਬ ਨਾਲ ਬੇਇਨਸਾਫੀ ਕਰਨ ਵਾਲੀ ਹੈ ਕਾਂਗਰਸ, ਪੰਜਾਬ ਦੇ ਪਾਣੀਆਂ ਨੂੰ ਖੋਹਣ ਵਾਲੀ ਹੈ ਕਾਂਗਰਸ, ਪੰਜਾਬੀਆਂ ਦੀ ਰਾਜਧਾਨੀ ਖੋਹਣ ਵਾਲੀ ਹੈ ਕਾਂਗਰਸ। ਕਾਂਗਰਸ ਦੇ
ਵਾਲੀ ਹੈ।
ਗਾਂਧੀ ਪਰਿਵਾਰ ਦੇ ਪਾਪ ਇੰਨੇ ਨੇ ਜਿੱਥੇ ਮਰਜ਼ੀ ਚਲੇ ਜਾਓ ਨਹੀਂ ਛੁਪਣੇ, ਜਿੱਥੇ ਮਰਜ਼ੀ ਚਲੇ ਜਾਓ ਕਾਂਗਰਸ ਦੇ ਪਾਪ ਨਹੀਂ ਛੁਪਣੇ।
ਪਾਰਟੀ ਸਾਰਿਆਂ ਨੂੰ ਪਤਾ, ਭਾਰਤੀ ਘੱਟ ਗਿਣਤੀਆਂ ਨੂੰ ਟਾਰਗੇਟ ਕਰਨ ਵਾਲੀ ਭਾਰਤੀ ਜਨਤਾ ਪਾਰਟੀ ਹੈ।
ਟਾਇਰ ਬਾਬਾ ਸਿੱਖਾਂ ਨੂੰ ਕਿੰਨੇ ਚਲਾਇਆ ਪੂਰਾ ਦੇਸ਼ ਜਾਣਦਾ ਹੈ। ਸੱਜਣ ਕੁਮਾਰ ਕਿਹੜੀ ਪਾਰਟੀ ਦਾ ਸੀ? ਜਗਦੀਸ਼ ਟਾਈਟਲਰ ਕਿਹੜੀ ਪਾਰਟੀ ਦਾ ਸੀ?
ਕੌਣ ਕਰ ਰਿਹਾ?
ਕਿਹੜੀ ਪਾਰਟੀ ਦਾ ਸੀ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਦੱਸੋ ਨਾ। ਅਦਾਲਤਾਂ ਨੇ ਸਜ਼ਾਵਾਂ ਦਿੱਤੀਆਂ ਉਹਨਾਂ ਨੂੰ, ਕਿਹੜੀ ਪਾਰਟੀ ਦੇ ਸੀਗੇ? ਕਿਹੜੀ ਪਾਰਟੀ ਟਿਕਟਾਂ ਦੇ ਕੇ ਨਵਾਜ਼ ਸੀ ਉਹਨਾਂ ਨੂੰ? ਹਰਮੰਦਰ ਸਾਹਿਬ ਤੇ ਹਮਲਾ ਕਿਹੜੀ ਪਾਰਟੀ ਨੇ ਕੀਤਾ?
ਭੁਗਤਣ ਨੂੰ ਤਿਆਰ ਰਹੋ। ਗੋਧਰਾ ਜਿੱਥੇ ਤੁਸੀਂ
ਕਮਾਲ ਗੱਲਾਂ ਕਰਦੇ ਹੋ। ਕਾਂਗਰਸ ਪਾਰਟੀ ਦੀ, ਸਿੱਖਾਂ ਦੀ ਕਾਤਲ ਪਾਰਟੀ ਦੀ ਗੋਦੀ 'ਚ ਬਹਿ ਕੇ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ? ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ?
ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ?
ਸਿੱਖਾਂ ਦੀ ਕਾਤਲ ਪਾਰਟੀ ਹੈ ਕਾਂਗਰਸ।
ਆਪਾਂ ਇੱਕ ਇੱਕ ਕਰਕੇ ਗੱਲ ਕਰ ਲਈਏ ਤਾਂ ਲੋਕਾਂ ਤੱਕ ਸਮਝ ਆਏਗੀ। ਸੁਭਾਸ਼ ਸ਼ਰਮਾ ਜੀ, ਮੇਰੀ ਬੇਨਤੀ ਹੈ ਜੇ ਆਪਾਂ ਇੱਕ ਇੱਕ ਕਰਕੇ ਦੋਨਾਂ ਨੂੰ ਬੋਲਣ ਦਈਏ ਤਾਂ ਕਿ ਲੋਕਾਂ ਤੱਕ ਪ੍ਰੋਪਰ ਗੱਲ ਜਾਵੇ। ਇੱਕ ਵਾਰੀ ਮੈਂ ਕੋਟਲੀ ਜੀ ਕੋਲ ਚਾਹੂੰਗਾ। ਕੋਟਲੀ ਜੀ, ਜਵਾਬ ਜੋ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਬਹੁਤ ਸਾਰੇ ਲੋਕ ਛੱਡ ਕੇ ਗਏ ਪਰ ਬਿੱਟੂ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ, ਇਹ ਤੇ ਕੀ ਕਹੋਗੇ ਜੀ?
ਇਹਦਾ ਮਤਲਬ ਆ, ਮੈਨੂੰ ਇੱਕੋ ਹੀ ਗੱਲ ਦਾ ਜਵਾਬ ਦੇ ਦਿਓ, ਮੈਂ ਆਪਣੀ ਡਿਬੇਟ ਬੰਦ ਕਰ ਦੇਣੀ ਆ। ਮੈਨੂੰ ਇੱਕੋ ਹੀ ਗੱਲ ਦਾ ਜਵਾਬ ਦੇ ਦਿਓ, ਜਿੱਦਣ ਬੀਜੇਪੀ ਦੇ ਮੁੱਖ ਬੁਲਾਰੇ, ਪੁਰਾਣੇ ਆਰਐਸਐਸ ਦੇ ਕੱਟੜ ਵਿਅਕਤੀ, ਬੀਜੇਪੀ ਲਈ ਮਰਨ ਮਿਟਣ ਵਾਲੇ ਵਿਅਕਤੀ ਨੂੰ ਬਿੱਟੂ ਨੇ ਜੁੱਤੀ ਦਿਖਾਈ, ਤੇਰੇ ਲਾਹ ਕੇ ਮਾਰਾਂ ਮੈਂ ਜੁੱਤੀ, ਤੁਹਾਡੀ ਮੈਂ ਸ਼ਕਲ ਨਹੀਂ ਦੇਖਣੀ ਚਾਹੁੰਦਾ, ਤੁਸੀਂ 700 ਕਿਸਾਨ ਮਰਵਾਤੇ, ਤੁਸੀਂ ਪੰਜਾਬ ਮਾਰਤਾ, ਵੰਡ ਦਿੱਤਾ। ਅੱਜ ਉਹ ਬਿੱਟੂ ਤੁਹਾਨੂੰ ਚੰਗਾ ਲੱਗਣ ਲੱਗ ਪਿਆ। ਇੱਕ ਗੱਲ ਦਾ ਜਵਾਬ ਦੇ ਕੇ ਜਾਓ ਕਿ ਹਰਜੀਤ ਸਿੰਘ ਗਰੇਵਾਲ ਦੇ ਵੇਲੇ ਤੁਹਾਨੂੰ ਦਰਦ ਕਿਉਂ ਨਹੀਂ ਆਇਆ? ਬਸ ਮੈਨੂੰ ਜਵਾਬ ਦੇ ਦਿਓ।
ਚਲੋ ਸ਼ਰਮਾ ਜੀ, ਤੁਹਾਡਾ ਜਵਾਬ।
ਦੇਖੋ, ਉਸ ਵੇਲੇ ਵੀ ਅਸੀਂ ਹਰਜੀਤ ਸਿੰਘ ਗਰੇਵਾਲ ਦੇ ਹੱਕ 'ਚ ਗੱਲ ਚੁੱਕੀ ਸੀ। ਉਸ ਵੇਲੇ ਜੇ ਬਿੱਟੂ ਨੇ ਸ਼ਬਦ ਵਰਤੇ ਸੀ ਤੇ ਗਲਤ ਵਰਤੇ ਸੀ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਰਾਹੁਲ ਗਾਂਧੀ ਨੂੰ ਅਧਿਕਾਰ ਮਿਲ ਗਿਆ ਕਿ ਉਹ ਸਿੱਖਾਂ ਨੂੰ ਟਾਰਗੇਟ ਕਰੇ, ਉਹ ਸਿੱਖਾਂ ਨੂੰ ਗੱਦਾਰ ਕਹੇ। ਇਸ ਵੇਲੇ ਸਵਾਲ ਤੇ ਰਾਹੁਲ ਗਾਂਧੀ ਦਾ ਹੈ। ਜੇ ਪੁਰਾਣੀ ਗੱਲ ਕਰਨੀ ਹੈ, ਤੁਸੀਂ ਬਿੱਟੂ ਦੀ ਗੱਲ ਕਿਉਂ ਕਰ ਰਹੇ ਹੋ? ਤੁਸੀਂ ਪਹਿਲਾਂ ਜਵਾਬ ਦਿਓ ਨਾ, ਹਰਮੰਦਰ ਸਾਹਿਬ ਤੇ ਅਟੈਕ ਕਿਉਂ ਕੀਤਾ ਸੀ? ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲਾ ਸੱਜਣ ਕੁਮਾਰ ਕਿੱਦਾਂ ਐਮਪੀ ਬਣ ਗਿਆ ਜਿਹੜਾ ਸਜ਼ਾ ਭੁਗਤ ਰਿਹਾ ਜੇਲ੍ਹ 'ਚ? ਜਗਦੀਸ਼ ਟਾਈਟਲਰ ਨੂੰ ਕਿਉਂ ਅਹੁਦੇ ਦਿੱਤੇ ਗਏ? ਕਮਲਨਾਥ ਨੂੰ ਕਿਉਂ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਬਣਾਇਆ? ਇਸ ਕਰਕੇ ਰਾਹੁਲ ਗਾਂਧੀ ਉਸੇ ਹੀ ਗਾਂਧੀ ਪਰਿਵਾਰ ਦਾ ਹੈ ਜਿਸ ਗਾਂਧੀ ਪਰਿਵਾਰ ਨੇ ਸਾਰਾ ਕੁਝ ਪੰਜਾਬ ਦਾ ਕੀਤਾ, ਔਰ ਉਸੇ ਹੀ ਮੈਂਟੈਲਿਟੀ ਤਹਿਤ ਬਿੱਟੂ ਨੂੰ ਟਾਰਗੇਟ ਕੀਤਾ ਜਾ ਰਿਹਾ।
ਸੁਭਾਸ਼ ਸ਼ਰਮਾ ਜੀ, ਅੱਜ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਰਵਨੀਤ ਬਿੱਟੂ ਸ਼ਹੀਦ ਪਰਿਵਾਰ ਵਿੱਚੋਂ ਆਉਂਦੇ ਨੇ, ਤੁਸੀਂ ਉਹਨਾਂ ਨਾਲ ਸਹਿਮਤ ਹੋ ਪੂਰੀ ਤਰੀਕੇ ਨਾਲ ਜੋ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ?
ਮੇਰੇ ਤੋਂ ਜਵਾਬ ਜ਼ਰੂਰ ਲਈਓ, ਜ਼ਰੂਰ ਜਵਾਬ ਲੈ ਕੇ ਜਾਈਓ।
ਨਹੀਂ, ਉਹ ਤੇ ਹੈ ਹੀ ਆ ਜੀ। ਬੇਅੰਤ ਸਿੰਘ ਜੀ ਦੀ ਸ਼ਹਾਦਤ ਪੰਜਾਬ ਦੀ ਏਕਤਾ ਅਖੰਡਤਾ ਲਈ ਹੋਈ ਹੈ। ਇਹਦੇ 'ਚ ਕੀ ਦੋ ਰਾਏ ਹੈ? ਇੱਕ ਮੁੱਖ ਮੰਤਰੀ ਰਹਿੰਦੇ ਹੋਏ ਉਹਨਾਂ ਨੇ ਪੰਜਾਬ 'ਚ ਸ਼ਾਂਤੀ ਸਥਾਪਿਤ ਕਰਨ ਲਈ ਬਹੁਤ ਕੰਮ ਕੀਤਾ ਹੈ। ਨਿਸ਼ਚਿਤ ਰੂਪ ਨਾਲ ਉਹ ਸ਼ਹੀਦ ਪਰਿਵਾਰ ਚੋਂ ਆਉਂਦੇ ਨੇ, ਇਹਦੇ 'ਚ ਕੋਈ ਸ਼ੰਕਾ ਹੀ ਨਹੀਂ ਹੈ।
ਪਰ ਉਹ ਬੀਜੇਪੀ 'ਚ ਨਹੀਂ ਸੀ, ਉਹ ਕਾਂਗਰਸ 'ਚ ਸੀ।
ਫਿਰ ਕੀ ਹੋਇਆ ਜੀ? ਦੇਸ਼ ਲਈ ਕੋਈ ਵੀ ਕੰਮ ਕਰੇਗਾ, ਕੋਈ ਵੀ ਸ਼ਹੀਦ ਹੋਏਗਾ, ਕਿਸੇ ਵੀ ਪਾਰਟੀ ਲਈ ਹੋਏਗਾ, ਉਹ ਸਨਮਾਨਯੋਗ ਹੈ, ਉਹ ਕਿਸੇ ਵੀ ਪਾਰਟੀ ਦਾ ਹੋਵੇ।
ਠੀਕ ਹੈ ਕੋਟਲੀ ਸਾਹਿਬ, ਤੁਸੀਂ ਇਸ ਤੇ ਕੀ ਕਹੋਗੇ? ਉਹ ਕਹਿ ਰਹੇ ਕਿ ਬੇਅੰਤ ਸਿੰਘ ਜਿਹੜੇ ਸੀ, ਜਿਹੜਾ ਰਵਨੀਤ ਬਿੱਟੂ ਦਾ ਪਰਿਵਾਰ ਸੀ, ਉਹ ਸ਼ਹੀਦ ਪਰਿਵਾਰ ਸੀ, ਉਹਨਾਂ ਦਾ ਅਪਮਾਨ ਕੀਤਾ।
ਬੜੇ ਮੈਂ ਕਹਿੰਦਾ ਜੀ, ਇਹ ਜੋ ਅੱਜ ਮਰਜ਼ੀ ਕਹਿਣ, ਇਹ ਉਦੋਂ ਕੀ ਕਹਿੰਦੇ ਸੀ ਬਿੱਟੂ ਨੂੰ, ਉਦੋਂ ਕੀ ਕਹਿੰਦੇ ਸੀ ਉਹਨਾਂ ਦੇ ਪਿਤਾ ਜੀ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ ਉਦੋਂ ਕੀ ਕਹਿੰਦੇ ਸੀ?
ਹੂੰ ਹੂੰ
ਜੇ ਕਹਿੰਦੇ ਨਾ ਵੀ ਹੁਣ ਦੀ ਪੁਰਾਣੀ ਗੱਲ ਛੱਡੀਏ, ਹੁਣ ਦੀ ਕਰੀਏ, ਜਾਂ ਪੁਰਾਣੀਆਂ ਜੇ ਮੈਂ ਗਿਣਾਉਣ ਲੱਗਾ, ਇਹ ਉਦੋਂ ਕੀ ਕਹਿੰਦੇ ਸੀ?
ਹੂੰ
ਅੱਜ ਬਿੱਟੂ ਇਹਨਾਂ ਨੂੰ ਦੁੱਧ ਧੋਤਾ ਹੋ ਗਿਆ, ਇਹਨਾਂ ਨੂੰ ਮੁਬਾਰਕ। ਬਿੱਟੂ ਨੂੰ ਰੱਖੋ ਸਾਂਭ ਕੇ, ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਕੁਝ ਪਤਾ ਲੱਗ ਜਾਣਾ। ਅੱਜ ਬਹੁਤ ਸਾਰੀਆਂ ਵੀਡੀਓਜ਼ ਚੱਲੀਆਂ ਨੇ, ਜਿਹੜਾ ਬਿੱਟੂ ਕਹਿੰਦਾ ਸੀ ਮੇਰੀ ਤਾਂ ਪੱਗ ਹੀ ਜਿਹੜੀ ਹੈ ਉਹ ਸ਼੍ਰੀ ਰਾਹੁਲ ਗਾਂਧੀ ਨੇ ਬਣਾਈ ਹੈ, ਮੈਂ ਤਾਂ ਪੱਗ ਹੀ ਉਦੋਂ ਤੋਂ ਬੰਨਣ ਲੱਗਾ, ਮੇਰੀ ਪੱਗ ਨੂੰ ਬਹੁਤ ਸਨਮਾਨ ਦਿੱਤਾ।
ਜੀ ਹੂੰ
ਅੱਜ ਬਿੱਟੂ ਨੂੰ ਬੀਜੇਪੀ 'ਚ ਚਲ ਗਿਆ ਤੇ ਪੱਗ ਦਾ ਸਨਮਾਨ ਆ ਗਿਆ। ਜਦੋਂ ਗਰੀਬਾਂ ਤੇ ਦਲਿਤਾਂ ਦਾ ਅਪਮਾਨ ਹੁੰਦਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜਾਂ ਹੋਰ ਕਿਤੇ, ਉਦੋਂ ਤੁਹਾਨੂੰ ਕਿਉਂ ਨਹੀਂ ਯਾਦ ਆਉਂਦਾ? ਮੇਰੀ ਤਾਂ ਇੱਕੋ ਹੀ ਗੱਲ ਆ, ਮੈਂ ਜ਼ਿਆਦਾ ਬਹਿਸ ਨਹੀਂ ਪੈਣਾ ਚਾਹੁੰਦਾ।
ਹੂੰ ਚਲੋ ਚਲੋ ਠੀਕ ਹੈ ਕੋਟਲੀ ਸਾਹਿਬ, ਮੈਂ ਤੁਹਾਡਾ ਪੱਖ ਆ ਗਿਆ, ਬਹੁਤ ਬਹੁਤ ਧੰਨਵਾਦ ਕਰੂੰਗਾ ਤੁਹਾਡਾ।
ਸੁਣੋ।
ਸੁਭਾਸ਼ ਸ਼ਰਮਾ ਜੀ ਸਾਡੇ ਨਾਲ ਜੁੜੇ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੁਖਵਿੰਦਰ ਕੋਟਲੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤਾਂ ਜਿਸ ਤਰੀਕੇ ਦੇ ਨਾਲ ਅੱਜ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਰਵਨੀਤ ਬਿੱਟੂ ਦੇ ਮਾਮਲੇ ਦਾ, ਉਹ ਆਪਣੇ ਆਪ 'ਚ ਬਹੁਤ ਅਹਿਮ ਹੋ ਜਾਂਦਾ, ਖਾਸ ਕਰ ਪੰਜਾਬ ਦੀ ਸਿਆਸਤ ਦੇ ਲਈ, ਕਿਉਂਕਿ ਸੰਸਦ ਦੇ ਅੰਦਰ ਪ੍ਰਧਾਨ ਮੰਤਰੀ ਵੱਲੋਂ ਇਹ ਮੁੱਦਾ ਵਿਸ਼ੇਸ਼ ਤੌਰ ਤੇ ਚੁੱਕਿਆ ਜਾਣਾ ਕਈ ਸੰਕੇਤ ਦੇ ਰਿਹਾ ਹੈ ਤੇ ਭਾਜਪਾ ਦੀ ਰਣਨੀਤੀ ਨੂੰ ਵੀ ਜਿਹੜਾ ਹੈ ਕਲੀਅਰ ਤੌਰ ਤੇ ਦਿਖਾ ਰਿਹਾ ਹੈ ਕਿ ਉਹ ਪੂਰੀ ਤਰੀਕੇ ਦੇ ਨਾਲ ਪੰਜਾਬ ਦੇ ਉੱਪਰ ਫੋਕਸਡ ਹੋ ਚੁੱਕੇ ਨੇ। ਇੱਕ ਵਾਰ ਫਿਰ ਬਿਆਨ ਸੁਣਾ ਦਿੰਦੇ ਹਾਂ ਤੁਹਾਨੂੰ ਪ੍ਰਧਾਨ ਮੰਤਰੀ ਸਾਹਿਬ ਦਾ।
सभापति जी, कल जो घटना घटी, इसी सदन के एक माननीय सांसद कांग्रेस के शातिर दिमाग जिनका है, ऐसे युवराज ने उनको ਗੱਦਾਰ ਕਹਿ ਦਿਆ।
ਤੇ ਸਾਡੇ ਨਾਲ ਸਰਬਜੀਤ ਸਿੰਘ ਝਿੰਜਰ ਜੀ ਸ਼੍ਰੋਮਣੀ ਅਕਾਲੀ ਦਲ ਤੋਂ ਜੁੜ ਗਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਝਿੰਜਰ ਸਾਹਿਬ, ਸਵਾਗਤ PTC news ਦੇ ਉੱਪਰ। ਪ੍ਰਧਾਨ ਮੰਤਰੀ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਅੱਜ ਰਾਜ ਸਭਾ ਦੇ ਵਿੱਚ ਇਹ ਮੁੱਦਾ ਚੁੱਕਿਆ ਗਿਆ ਤੇ ਕਿਹਾ ਗਿਆ ਕਿ ਬਿੱਟੂ ਦਾ ਅਪਮਾਨ ਸਿੱਖਾਂ ਦਾ ਅਪਮਾਨ ਹੈ ਤੇ ਇਸ ਕਰਕੇ ਹੀ ਇਹ ਕੀਤਾ ਕਿਉਂਕਿ ਉਹ ਸਿੱਖ ਹੈ, ਕਿਉਂਕਿ ਲੋਕ ਤਾਂ ਹੋਰ ਵੀ ਬੜੇ ਸਾਰੇ ਕਾਂਗਰਸ ਛੱਡ ਕੇ ਗਏ। ਤੁਸੀਂ ਇਸ ਨੂੰ ਕਿੱਦਾਂ ਵੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਵੱਲੋਂ?
ਦੇਖੋ, ਗੱਲ ਇਹ ਹੈ ਵੀ ਸਿੱਖਾਂ ਦੇ ਤਾਂ ਦੋਨੋਂ ਹੀ ਨਹੀਂ ਹੈਗੇ, ਨਾ ਤਾਂ ਰਾਹੁਲ ਗਾਂਧੀ ਹੈ ਤੇ ਨਾ ਰਵਨੀਤ ਬਿੱਟੂ ਆ। ਨਾ ਤਾਂ ਕਸਰ ਸਿੱਖਾਂ ਦੇ ਨਾਲ ਗਾਂਧੀ ਪਰਿਵਾਰ ਨੇ ਰੱਖੀ ਹੈ ਕੋਈ।
ਹੂੰ
ਜੋ ਵੀ ਨੁਕਸਾਨ ਕਰ ਸਕਦੇ ਸੀ, ਜੋ ਵੀ ਜਿੰਨਾ ਵੀ ਨੁਕਸਾਨ ਕੀਤਾ ਕਾਂਗਰਸ ਨੇ ਕੀਤਾ, ਰਾਹੁਲ ਗਾਂਧੀ ਦੀ ਦਾਦੀ ਨੇ ਕੀਤਾ, ਰਾਹੁਲ ਗਾਂਧੀ ਦੇ ਪਿਓ ਨੇ ਕੀਤਾ, ਰਾਜੀਵ ਗਾਂਧੀ ਨੇ ਕੀਤਾ, ਇੰਦਰਾ ਨੇ ਕੀਤਾ, ਦਾਦੀ ਨੇ।
ਜੀ
ਤੇ ਅੱਜ ਵੀ ਰਾਹੁਲ ਗਾਂਧੀ ਆਪਣੀ ਪਿੱਠ ਪਿੱਛੇ ਦਿੱਲੀ ਦੇ ਵਿੱਚ ਸਿੱਖਾਂ ਨੂੰ ਮਾਰਨ ਵਾਲਾ, ਧੀਆਂ ਪੱਤਾਂ ਭੈਣਾਂ ਦੀਆਂ ਪੱਤਾਂ ਲਟਵਾਉਣ ਵਾਲੇ ਜਗਦੀਸ਼ ਟੈਟਲਰ ਵਰਗੇ ਬੰਦੇ ਨੂੰ ਮਗਰ ਖੜਾਉਂਦਾ। ਪਿਛਲੇ ਸਾਲ ਵਾਲੇ 15 ਅਗਸਤ ਵਾਲੇ ਮਹੀਨੇ ਵੀ ਨਹੀਂ ਹੋਏ, ਕੁੱਲ 4-5 ਮਹੀਨੇ ਦੀ ਗੱਲ ਆ ਜਦੋਂ ਜਗਦੀਸ਼ ਟੈਟਲਰ ਰਾਹੁਲ ਗਾਂਧੀ ਦੇ ਮਗਰ ਖੜਾ ਸੀ। ਇਹ ਰਾਹੁਲ ਗਾਂਧੀ ਨੇ ਵੀ ਸਿੱਖਾਂ ਦਾ ਕੋਈ ਸਖਾ ਨਹੀਂ ਕੱਟੜ ਦੁਸ਼ਮਣ ਹੈ ਦੂਜੇ ਪਾਸੇ ਆਉਂਦਾ ਰਵਨੀਤ ਬਿੱਟੂ।
ਜੀ, ਜੀ। ਹੂੰ
ਰਵਨੀਤ ਬਿੱਟੂ ਵੀ ਕੋਈ ਉਹਦੇ 'ਚ ਵੀ ਕੋਈ ਸਾਨੂੰ ਤਾਂ ਫਰਕ ਨਹੀਂ ਲੱਗਦਾ। ਰਵਨੀਤ ਬਿੱਟੂ ਦੇ ਦਾਦੇ ਨੇ, ਉਹਦੇ ਪਰਿਵਾਰ ਨੇ ਜੋ ਨੌ, ਅੱਜ ਰਵਨੀਤ ਬਿੱਟੂ ਕਹਿੰਦਾ ਜੀ ਮੇਰੀ ਦਸਤਾਰ ਲਾਹੁਣ ਲੱਗੇ ਸੀ ਫਲਾਣਾ ਜੀ।
ਹੂੰ
ਚਲੋ ਦਸਤਾਰ ਕਿਸੇ ਦੀ ਵੀ ਨਾ ਲੱਥੇ, ਅਸੀਂ ਤਾਂ ਕਹਿੰਦੇ ਦੁਸ਼ਮਣ ਦੀ ਵੀ ਨਾ ਲੱਥੇ ਦਸਤਾਰ, ਹਨਾ, ਜਿਹਦੇ ਸਿਰ ਤੇ ਦਸਤਾਰ ਹੈ।
ਹੂੰ ਹੂੰ
ਅਸੀਂ ਤਾਂ ਦਸਤਾਰਾਂ ਸਜਾਉਣ ਵਾਲੇ, ਅਸੀਂ ਦਸਤਾਰਾਂ ਲਾਹੁਣ ਵਾਲੇ, ਤੇ ਨਾ ਅਸੀਂ ਕਹਿੰਦੇ ਕਿ ਦੁਸ਼ਮਣ ਦੀ ਵੀ ਲੱਥੇ। ਪਰ
ਜੀ।
ਨੌਜਵਾਨ ਨੀਲੀਆਂ ਪੀਲੀਆਂ ਕੇਸਰੀ ਦਸਤਾਰਾਂ ਸਜਾਉਣ ਤੋਂ ਹਟ ਗਏ ਸੀ ਪੰਜਾਬ ਦੇ ਵਿੱਚ, ਡਰਨ ਲੱਗ ਗਏ। ਮਾਵਾਂ ਕਹਿਣ ਲੱਗ ਗਈਆਂ ਸੀ, ਮਾਵਾਂ ਕਹਿੰਦੀਆਂ ਸੀ ਕਿ ਦੇਖਿਓ ਪੁੱਤ, ਦਸਤਾਰਾਂ ਨੀਲੀਆਂ ਪੀਲੀਆਂ ਕੇਸਰੀ ਬੰਨਿਓ ਨਾ, ਬੇਅੰਤਾ ਤੁਹਾਡਾ KPS ਤੁਹਾਡਾ ਐਨਕਾਊਂਟਰ ਕਰਾ ਦੂ।
ਹੂੰ
ਖੁੱਲੇ ਦਾੜੇ ਚੁੱਭਦੇ ਸੀ ਰਵਨੀਤ ਸਿੰਘ ਬਿੱਟੂ ਦੇ ਦਾਦੇ ਨੂੰ।
ਹੂੰ ਪਰ ਝਿੰਜਰ ਸਾਹਿਬ, ਇੱਕ ਮੇਰਾ ਸਵਾਲ ਇੱਕ ਇਹ ਬਣਦਾ ਹੈ, ਕਿਉਂਕਿ ਜਦੋਂ ਤੱਕ ਤਾਂ ਬਿੱਟੂ ਕਾਂਗਰਸ 'ਚ ਸੀ ਤਾਂ ਭਾਜਪਾ ਕਹਿੰਦੀ ਸੀ ਕਿ ਜੇ ਇਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਸਿੱਖਾਂ ਦਾ ਕਾਤਲ ਹੈ, ਜੋ ਅਕਾਲੀ ਦਲ ਵੀ ਕਹਿੰਦਾ।
ਤੇ
ਪਰ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਰਵਨੀਤ ਬਿੱਟੂ ਦਾ ਪਰਿਵਾਰ ਸ਼ਹੀਦ ਪਰਿਵਾਰ ਹੈਗਾ, ਕਿਉਂਕਿ ਉਹ ਭਾਜਪਾ ਜਾ ਚੁੱਕੇ ਨੇ।
ਬਿਲਕੁਲ ਨਹੀਂ ਸ਼ਹੀਦ ਪਰਿਵਾਰ, ਕਿੱਥੋਂ ਸ਼ਹੀਦ ਪਰਿਵਾਰ ਆ? ਅਸੀਂ ਤਾਂ ਇਸ ਗੱਲ ਦੇ ਬਿਲਕੁਲ, ਮੈਂ ਤਾਂ ਖੰਡਨ ਕਰੂੰਗਾ ਇਸ ਗੱਲ ਦਾ।
ਹੂੰ
ਦੇਸ਼ ਦੇ ਪ੍ਰਧਾਨ ਮੰਤਰੀ ਜੇ ਕਹਿੰਦੇ ਨੇ ਕਿ ਬੇਅੰਤ ਸਿੰਘ ਸ਼ਹੀਦ ਆ, ਅਸੀਂ ਤਾਂ ਉਹਨੂੰ ਸ਼ਹੀਦ ਮੰਨਦੇ ਨਹੀਂ ਹੈਗੇ, ਨਾ ਉਹਨੂੰ ਕੋਈ ਪੰਜਾਬੀ ਸ਼ਹੀਦ ਮੰਨੇ, ਨਾ ਉਹਨੂੰ ਕੋਈ ਸਿੱਖ ਸ਼ਹੀਦ ਮੰਨੇ।
ਹੂੰ ਹੂੰ
ਜਿਹਨੇ ਬੰਦੇ ਨੇ, ਇੱਕ ਬੇਅੰਤ ਸਿੰਘ ਨੇ ਇੱਕ ਪੀੜ੍ਹੀ ਮਾਰਤੀ ਸਿੱਖਾਂ ਦੀ ਗੋਲੀਆਂ ਮਾਰ ਮਾਰ ਕੇ, ਉਹ ਕਿੱਥੋਂ ਸ਼ਹੀਦ ਹੋ ਗਿਆ ਜੀ?
ਹੂੰ ਹੂੰ
ਉਹ ਬੇਅੰਤ ਸਿੰਘ ਨੂੰ ਕਦੇ ਵੀ ਸਿੱਖ ਕਦੇ ਸ਼ਹੀਦ ਨਹੀਂ ਕਹਿ ਸਕਦਾ। ਠੀਕ ਹੈ, ਇਹਦੇ ਪ੍ਰਧਾਨ ਮੰਤਰੀ ਕਹਿੰਦੇ ਨੇ ਉਹਨਾਂ ਦੀ ਫਿਲਾਸਫੀ ਹੋਊਗੀ, ਪਰ ਸਿੱਖ ਦੁਨੀਆ 'ਚ ਵਸਦਾ ਕਦੇ ਬੇਅੰਤੇ ਬੁੱਚੜ ਨੂੰ ਸ਼ਹੀਦ ਨਹੀਂ ਕਹੂਗਾ।
ਠੀਕ ਹੈ, ਠੀਕ ਹੈ ਝਿੰਜਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਗੱਲਬਾਤ ਕਰਨ ਦੇ ਲਈ। ਤਾਂ ਸਿੱਧੇ ਤੌਰ ਦੇ ਉੱਪਰ ਅਕਾਲੀ ਦਲ ਨੇ ਕਿਹਾ ਕਿ ਭਾਵੇਂ ਕਾਂਗਰਸ ਜਿਹੜੀ ਹੈ ਉਹ ਸਿੱਖਾਂ ਦੀ ਕਾਤਲ ਹੈਗੀ ਹੈ, ਤੇ ਨਾਲ ਹੀ ਉਹਨਾਂ ਨੇ ਕਿਹਾ ਬੀਜੇਪੀ ਜਿਹੜੀ ਹੈ ਉਹ ਵੀ, ਉਹ ਆਪਾਂ ਕਹਿ ਨਹੀਂ ਸਕਦੇ ਕਿ ਉਹ ਸਿੱਖਾਂ ਦੇ ਨਾਲ ਹੈ। ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਕਿ ਆਪਣੀ ਸਿਆਸਤ ਇਹ ਜਿਹੜੀ ਹੈ ਕੀਤੀ ਜਾ ਰਹੀ ਹੈ।